ਫੋਟੋ ਸਹੀ ਐ ਸੱਚੀ ਐ ਪਰ ਜਿਹੜੀ ਗੱਲ ਉਹਨਾਂ ਨੇ ਬਣਾ ਬਣਾ ਕੇ ਸੁਟੀ ਕਿ ਜੀ ਅਮਨ अरोड़ा ਮੈਨੂੰ ਇੱਥੇ ਬੈਠਾ ਸੀਗਾ ਮੈਨੂੰ ਕਹਿੰਦਾ ਜੀ ਕਿ ਭਗਵਾਨਤਮਾਨ ਨੇ ਤਾਂ ਬੇੜਾ ਗਰਕ ਕਰਤਾ ਜੀ ਇਹ ਕਰਤਾ ਜੀ ਉਹ ਕਰਤਾ ਜੀ ਆਪਦੀ ਮੁੱਖ ਮੰਤਰੀ ਨੂੰ ਨਿੰਦੀਆ ਮੈਂ ਵਿਕਰਮਜੀਤ ਸਿੰਘ ਮਜੀਠੀਆ ਨੂੰ ਚੈਲੰਜ ਕਰਦਾ ਕਿ ਵਿਕਰਮ ਮਜੀਠੀਆ ਬੈਠਾ ਜ਼ਰੂਰਾਂ ਨਾਲ ਆ ਬੈਠਾ ਕਿੱਥੇ ਆ ਜੋ ਪੀਪੀਐਸਸੀ ਦੇ ਮੈਂਬਰ ਨੇ ਜਿਨ੍ਹਾਂ ਨੂੰ ਕੋਲ ਚਾਰਜ ਵੀ ਹੈ ਚੇਅਰਮੈਨ ਦਾ ਬੱਬੂ ਤੀਰ ਉਹਨਾਂ ਦੇ ਫਾਰਮ ਹਾਊਸ ਤੇ ਉਹਨਾਂ ਨੇ ਅ ਖੰਡਪਾਟ ਸਾਹਿਬ ਦਾ ਭੋਗ ਰੱਖਿਆ ਸੀਗਾ ਉੱਥੋਂ ਦੀ ਫੋਟੋ ਇਹ ਤੇ ਉੱਥੇ ਹੋਇਆ ਜਦੋਂ ਮੈਂ ਗਿਆ ਮੇਰੇ ਜਾਂਦੇ ਨੂੰ ਬਿਕਰਮ ਮਜੀਠੀਆ ਤੇ ਬਾਕੀ ਸਾਰੇ ਲੋਕ ਬੈਠੇ ਸੀਗੇ ਮੈਂ ਉਹਨਾਂ ਦੇ ਨਾਲ ਅਗਲੇ ਪਾਸੇ ਬੈਠ ਗਿਆ ਪਾਠ ਚੱਲ ਰਿਹਾ ਸੀਗਾ ਹਜ਼ੂਰੀ ਰਾਗੀ ਭਾਈ ਹਰਜਿੰਦਰ ਸਿੰਘ ਉਹ ਪਾਠ ਕਰ ਰਹੇ ਸੀਗੇ ਸਾਰੀ ਸੰਗਤ ਵੇਖੋ ਇਸ ਤਰ੍ਹਾਂ ਹੈ ਕਿ ਕੱਲ ਸਰ ਵਿਕਰਮਜੀਤ ਸਿੰਘ ਮਜੀਠੀਆ ਨੇ ਮੇਰੇ ਉਸ ਬਿਆਨ ਦੇ ਜਿਹੜਾ ਸਿਕਿਉਰਿਟੀ ਦੇ ਨਾਲ ਸੰਬੰਧਿਤ ਸੀਗਾ ਉਹਦੇ ਬਾਰੇ ਬਾਅਦ ਦੇ ਵਿੱਚ ਸ਼ਾਮ ਨੂੰ ਇੱਕ ਟਿੱਪਣੀ ਕੀਤੀ ਕਿ ਜੇ ਮੈਂ ਇੰਨਾ ਮਾੜਾ ਤੇ ਅਮਨ अरोड़ा ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਬੈਠੇ ਨੇ ਉਹਨਾਂ ਨੇ ਆਹ ਫੋਟੋ ਵੀ ਹੈ ਜਿਹੜੀ ਸ਼ਾਇਦ ਇਹ ਹੀ ਫੋਟੋ ਤੁਹਾਨੂੰ ਦਿਖਾਈ ਹੋਊਗੀ ਦੇਖੋ ਇਸ ਤਰ੍ਹਾਂ ਕਿ ਸਰਦਾਰ ਵਿਕਰਮਜੀਤ ਸਿੰਘ ਮਜੀਠੀਆ ਨੂੰ ਮੈਂ ਕਹਿਣਾ ਚਾਹੂੰਗਾ ਕਿ ਤੁਸੀਂ ਜਿਹੜਾ ਤਾਂ ਹੈਗਾ ਸਿਕਿਉਰਿਟੀ ਦਾ ਮਸਲਾ ਇਹਦੇ ਵਿੱਚ ਦੋ ਗੱਲਾਂ ਨੇ ਹੁਣ ਜਿਹੜਾ ਤਾਂ ਹੈਗਾ ਸਿਕਿਉਰਿਟੀ ਦਾ ਮਸਲਾ ਉਹ ਤਾਂ ਉਹਦੇ ਬਾਰੇ ਬਿਹਤਰ ਕਿਹਦੀ ਕਿੰਨੀ ਸਿਕਿਉਰਿਟੀ ਕਿਹਨੂੰ ਚਾਹੀਦੀ ਹੈ ਕਿਹਨੂੰ ਨਹੀਂ ਚਾਹੀਦੀ ਹੈ ਕਿ ਕਿਦੀ ਘਟਾਉਣੀ ਹੈ ਕਿਦੀ ਵਧਾਉਣੀ ਹੈ ਉਹ ਤਾਂ ਪੰਜਾਬ ਸਰਕਾਰ ਦਾ ਅੱਜ ਤੋਂ ਨਹੀਂ ਸਾਰੀਆਂ ਸਰਕਾਰਾਂ ਦੇ ਵੇਲੇ ਤੋਂ ਇੱਕ ਪ੍ਰੋਪਰ ਸਿਸਟਮ ਰਿਹਾ ਹੈ ਕਿ ਥ्रेट ਪਰਸੈਪਸ਼ਨ ਦੀ ਪੰਜਾਬ ਪੁਲਿਸ ਅਸੈਸਮੈਂਟ ਕਰਦੀ ਹੈ ਉਹਦੇ ਬੇਸਿਸ ਦੇ ਉੱਪਰ ਸਿਕਿਉਰਿਟੀ ਰਿਵਿਊ ਕਮੇਟੀ ਬੈਠਦੀ ਹੈ ਤੇ ਉਹ ਸਿਕਿਉਰਿਟੀ ਹੈ ਜਿਹੜੀ ਉਹ ਵਧਾਈ ਜਾਂ ਘਟਾਈ ਜਾਂਦੀ ਹੈ ਇਹ ਪ੍ਰੋਸੈਸ ਹੈ ਔਰ ਇਹਦੇ ਬਾਰੇ ਜਾਂ ਤਾਂ ਮੇਰੇ ਨਾਲੋਂ ਬਿਹਤਰ ਜਾਣਕਾਰੀ ਹੈ ਜਿਹੜੀ ਉਹ ਡੀਜੀਪੀ ਪੰਜਾਬ ਜਾਂ ਹੋਮ ਮਿਨਿਸਟਰ ਸਰਦਾਰ ਪਵਨ ਸਿੰਘ ਜਿਹੜੇ ਕਿ ਮੁੱਖ ਮੰਤਰੀ ਵੀ ਨੇ ਸਾਡੇ ਮਾਨਯੋਗ ਜਾਂ ਉਹ ਦੇ ਸਾਧਰੀ ਕਿਉਂਕਿ ਮਹਿਕਮਾ ਉਹਨਾਂ ਕੋਲੇ ਹੈ ਪਰ ਮੈਂ ਮੇਰਾ ਜੋ ਮੈਂ ਕਿਹਾ ਸੀਗਾ ਮੈਂ ਵਿਕਰਨ ਸਿੰਘ ਮਜੀਠੀਆ ਨੂੰ ਕਿਉਂਕਿ ਰੋਜ਼ ਬਿਨਾਂ ਗੱਲ ਤੋਂ ਬਿਨਾਂ ਕਿਸੇ ਸਿਰ ਪੈਰ ਤੋਂ ਉਹ ਜਿਸ ਤਰੀਕੇ ਦੇ ਨਾਲ ਸਾਡੀ ਪਾਰਟੀ ਨੂੰ ਮੇਰੀ ਪਾਰਟੀ ਨੂੰ ਜਿਹਦਾ ਮੈਂ ਸੂਬੇ ਦਾ ਪ੍ਰਧਾਨ ਆ ਉਹਨੂੰ ਸਵੇਰੀ ਭੰਡਲ ਖੜ ਜਾਂਦੇ ਨੇ ਮੈਂ ਇਸ ਗੱਲ ਕਰਕੇ ਉਹਨਾਂ ਨੂੰ ਜਵਾਬ ਦਿੱਤਾ ਸੀਗਾ ਇਹ ਕਿ ਮੈਨੂੰ ਇਹ ਜੀ ਕੋਈ ਗੱਲ ਨਜ਼ਰ ਨਹੀਂ ਆਉਂਦੀ ਹੈਗੀ ਸਿਕਿਉਰਿਟੀ ਪ੍ਰੋਵਾਈਡ ਕਰਨਾ ਹਰ ਬੰਦੇ ਨੂੰ ਉਹਦੇ ਸਟੇਚਰ ਮੁਤਾਬਕ ਉਹਦੇ ਕਦਮ ਮੁਤਾਬਕ ਤੇ ਥ੍ਰੈਟ ਪਰਸੈਪਸ਼ਨ ਮੁਤਾਬਕ ਸਰਕਾਰ ਦੀ ਜ਼ਿੰਮੇਵਾਰੀ ਹੈ ਮੈਂ ਸਹਿਮਤ ਆ ਇਸ ਗੱਲ ਦੇ ਨਾਲ ਪਰ ਰੋਜ਼ ਬਿਨਾਂ ਗੱਲ ਤੋਂ ਤੁਸੀਂ ਮੇਰੀ ਪਾਰਟੀ ਨੂੰ ਭੰਡਣ ਖੜ ਜਾਂਦੇ ਹੋ ਬਿਨਾਂ ਗੱਲ ਤੋਂ ਗਾਲਾਂ ਕੱਢਣ ਲੱਗ ਜਾਂਦੇ ਹੋ ਮੈਂ ਕਿਹਾ ਕਿ ਮੈਨੂੰ ਇਹ ਇਹਦੇ ਵਿੱਚ ਕੋਈ ਲੌਜਿਕ ਨਹੀਂ ਸਮਝ ਆਉਂਦਾ ਕਿ ਇੱਕ ਇਹੋ ਜਿਹਾ ਵਿਅਕਤੀ ਜਿਹਦੇ ਜਿਹਦੇ ਤੇ ਉੱਪਰ ਕੋਈ ਉਂਗਲਾ ਵੀ ਉੱਡਦੀਆਂ ਰਹੀਆਂ ਹੋਣ ਤੇ ਐਕਸ ਮਨਿਸਟਰ ਹੋਵੇ ਉਹਨੂੰ ਦੇਸ਼ ਦੇ ਰਾਸ਼ਟਰਪਤੀ ਜਿੰਨੀ ਜਾਂ ਦੇਸ਼ ਦੇ ਪ੍ਰਧਾਨ ਮੰਤਰੀ ਜਿੰਨੀ ਸਿਕਿਉਰਿਟੀ ਮਿਲੇ ਇਹ ਮੇਰੀ ਸਮਝ ਤੋਂ ਕੀ ਹਰੇ ਕਿਸੇ ਦੀ ਸਮਝ ਤੋਂ ਬਾਹਰ ਹੈ ਇਹ ਮੈਂ ਜ਼ਰੂਰ ਕਹੇ ਠੋਕੇ ਕਹੇ ਕੱਲ ਵੀ ਕਹਤੇ ਅੱਜ ਵੀ ਕਹਿਣਾ ਹੁਣ ਉਸ ਤੋਂ ਬਾਅਦ ਜਿਹੜੀ ਵਾਸਤੇ ਅੱਜ ਤੁਹਾਡੇ ਰੂਬਰੂ ਹੈ ਤੂੰ ਸਾਰੇ ਪਹੁੰਚੋ ਇੱਥੇ ਉਹਨਾਂ ਨੇ ਜਿਹੜੀ ਗੱਲ ਕਹੀ ਕਿ ਅਮਨ अरोड़ा ਜੇ ਬਿਕਰਮਜੀਤ ਸਿੰਘ ਮਜੀਠੀਆ ਇੰਨੇ ਹੀ ਮਾਰਾ ਤੇ ਅਮਨ अरोड़ा ਗੋਡੇ ਨਾਲ ਗੋਡਾ ਜੋੜ ਕੇ ਕਿਉਂ ਬੈਠਾ ਆ ਫੋਟੋ ਉਹਨਾਂ ਨੇ ਦਿਖਾਈ ਹੈ ਮਜੀਠੀਆ ਸਾਹਿਬ ਮੈਨੂੰ ਨਾ ਸ਼ੌਂਕ ਕੱਲ ਸੀ ਤੁਹਾਡੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਬੈਠਣ ਦਾ ਨਾ ਅੱਜ ਤੇ ਨਾ ਹੀ ਕਦੇ ਮੈਨੂੰ ਲੱਗਦਾ ਤਾਂ ਉਮਰ ਕਦੇ ਹੋਊਗਾ ਹੁਣ ਸਚਾਈ ਇਸ ਚ ਇਹ ਹੈ ਕਿ ਮਜੀਠੀਆ ਸਾਹਿਬ ਨੂੰ ਆਦਤ ਹੈ ਸ਼ੁਰਲੀਆਂ ਛੱਡਣ ਦੀ ਉਹਨਾਂ ਕੋਲ ਗੱਲ ਇੰਨੀ ਕੁ ਹੁੰਦੀ ਹੈ ਰਾਈ ਦਾ ਪਹਾੜ ਬਣਾ ਕੇ ਉਹ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਤੇ ਲੋਕਾਂ ਨੂੰ ਇਹ ਲੱਗਦਾ ਹੈ ਵੀ ਜਿਵੇਂ ਸਾਰੀ ਦੁਨੀਆ ਭਰ ਦੀ ਜਹਾਨ ਦੀ ਖਬਰ ਹੈ ਜਿਹੜੀ ਉਹ ਇਕੱਲੇ ਬਿਕਰਮ ਜੀਠੇ ਕੋਲ ਹੀ ਹੁੰਦੀ ਹੈ ਹੁਣ ਅਸਲ ਕੀ ਹੈ ਆਹ ਫੋਟੋ ਹੈ ਜਿਹੜੀ ਉਹਨਾਂ ਨੇ ਦਿਖਾਈ ਹੈ ਇਹ ਜਮਾਂ ਸੱਚੀ ਹੈ ਅੱਜ ਤੋਂ ਤਕਰੀਬਨ 15 ਦਿਨ ਪਹਿਲਾਂ ਪਰ ਇਹ ਫੋਟੋ ਹੈ ਕਿੱਥੋਂ ਦੀ ਫੋਟੋ ਸਹੀ ਹੈ ਸੱਚੀ ਹੈ ਪਰ ਜਿਹੜੀ ਗੱਲ ਉਹਨਾਂ ਨੇ ਬਣਾ ਬਣਾ ਕੇ ਛੁੱਟੀ ਕਿ ਜੀ ਅਮਨ अरोड़ा ਮੈਨੂੰ ਇੱਥੇ ਬੈਠਾ ਸੀਗਾ ਮੈਨੂੰ ਕਹਿੰਦਾ ਜੀ ਕਿ ਭਗਵੰਤ ਮਾਨ ਨੇ ਤਾਂ ਬੇੜਾ ਗਰਕ ਕਰਤਾ ਜੀ ਇਹ ਕਰਤਾ ਜੀ ਉਹ ਕਰਤਾ ਜੇ ਆਪਦੀ ਮੁੱਖ ਮੰਤਰੀ ਨੂੰ ਨਿੰਦੀ ਗਿਆ ਮੈਂ ਬਿਕਰਮਜੀਤ ਸਿੰਘ ਮਜੀਠੀਆ ਨੂੰ ਚੈਲੰਜ ਕਰਦਾ ਕਿ ਬਿਕਰਮ ਮਜੀਠੀਆ ਬੈਠਾ ਜ਼ਰੂਰਾਂ ਨਾਲ ਆ ਬੈਠਾ ਕਿੱਥੇ ਆ ਜੋ ਪੀਪੀਐਸਸੀ ਦੇ ਮੈਂਬਰ ਨੇ ਜਿੰਨਾਂ ਨੂੰ ਕੋਲ ਚਾਰਜ ਵੀ ਹੈ ਚੇਅਰਮੈਨ ਦਾ ਬੱਬੂ ਤੀਰ ਉਹਨਾਂ ਦੇ ਫਾਰਮ ਹਾਊਸ ਤੇ ਉਹਨਾਂ ਨੇ ਖੰਡਪਾਟ ਸਾਹਿਬ ਦਾ ਭੋਗ ਰੱਖਿਆ ਸੀਗਾ ਉੱਥੋਂ ਦੀ ਫੋਟੋ ਇਹ ਤੇ ਉੱਥੇ ਹੋਇਆ ਜਦੋਂ ਮੈਂ ਗਿਆ ਮੇਰੇ ਜਾਂਦੇ ਨੂੰ ਬਿਕਰ ਮਜੀਠਿਆ ਤੇ ਬਾਕੀ ਸਾਰੇ ਲੋਕ ਬੈਠੇ ਸੀਗੇ ਮੈਂ ਉਹਨਾਂ ਦੇ ਨਾਲ ਅਗਲੇ ਪਾਸੇ ਬੈਠ ਗਿਆ ਪਾਠ ਚੱਲ ਰਿਹਾ ਸੀਗਾ ਹਜ਼ੂਰੀ ਰਾਗੀ ਭਾਈ ਹਰਜਿੰਦਰ ਸਿੰਘ ਉਹ ਪਾਠ ਕਰ ਰਹੇ ਸੀਗੇ ਸਾਰੀ ਸੰਗਤ ਬੈਠ ਕੇ ਉਹਨਾਂ ਦੇ ਦਾ ਪਾਠ ਹੈ ਜਿਹੜਾ ਸ਼ਬਦ ਹੈ ਜਿਹੜਾ ਉਹ ਸੁਣ ਰਹੀ ਸੀਗੀ ਮੈਂ ਉਥੇ 15 20 ਮਿੰਟ ਅੱਧਾ ਘੰਟਾ ਬੈਠਿਆ ਤੇ ਉਥੋਂ ਦੁਆਰਾ ਮੱਥਾ ਟੇਕ ਕੇ ਉੱਠ ਕੇ ਚਲਾ ਗਿਆ ਕਿਉਂਕਿ ਉਸੇ ਦਿਨ ਡਾਕਟਰ ਬਲਬੀਰ ਸਿੰਘ ਨੇ ਜਿਹੜੇ ਉਹਨਾਂ ਦੀ ਮਾਤਾ ਦਾ ਭੋਗ ਸੀਗਾ ਪਟਿਆਲੇ ਮੈਂ ਮੇਰੇ ਨਾਲ ਖੋਡੀਆਂ ਸਾਹਿਬ ਉਹ ਵੀ ਉੱਠ ਕੇ ਆ ਗਏ ਸੀ ਦੋਨਾਂ ਨੇ ਇਕੱਠੇ ਜਾਣਾ ਸੀਗਾ ਜੇ ਇਸ ਤੋਂ ਵੱਧ ਸਾਡੀ ਜ਼ੁਬਾਨ ਵੀ ਸਾਂਝੀ ਹੋਈ ਹੋਵੇ ਇੱਕ ਜਦੋਂ ਉੱਠਣ ਲੱਗੇ ਉਦੋਂ ਸਸਤਰੀ ਕਾਲ ਜੀ ਸਸਤਰੀ ਕਾਲ ਜੀ ਉਹ ਸਾਰਿਆਂ ਨਾਲ ਜ਼ਰੂਰ ਹੋਈ ਹੈ ਪਾਠ ਦੇ ਉੱਪਰ ਬੈਠ ਕੇ ਮੈਂ ਐਡਾ ਕੰਬਲਾ ਤਾਂ ਹੈ ਨਹੀਂਗਾ ਵਿਕਰਮ ਮਜੀਠੀਆ ਸਾਹਿਬ ਕਿ ਪਾਠ ਦੇ ਉੱਪਰ ਬੈਠ ਕੇ ਤੁਹਾਡੇ ਨਾਲ ਮੈਂ ਭਗਵੰਤ ਮਾਨ ਦੀ ਜੇ ਪੰਜਾਬ ਸਰਕਾਰ ਦੀਆਂ ਗੱਲਾਂ ਕਰਾਂ ਵੀ ਕਿਹਨੇ ਡੋਬੇ ਡੋਬ ਤਾਂ ਕਿਹਨੇ ਉਤਾਰਤਾ ਜੇ ਇਸ ਗੱਲ ਤੋਂ ਪੋਰਾ ਵੱਧ ਅੱਧੀ ਗੱਲ ਵੀ ਅੱਧਾ ਪਰਸੈਂਟ ਵੀ ਕੋਈ ਗੱਲ ਹੋਈ ਹੋਵੇ ਤਾਂ ਵਿਕਰਮਜੀਤ ਸਿੰਘ ਮਜੀਠੀਆ ਨੂੰ ਮੈਂ ਕਹਿਣਾ ਚਾਹੂੰਗਾ ਇੱਕ ਫੋਟੋ ਨਹੀਂ ਹੈਗੀਆਂ ਇਹ ਵੀਰ ਮੇਰਿਓ ਇਹ ਇਹ 27 ਫੋਟੋ ਨੇ ਮੇਰੇ ਕੋਲੇ ਤੁਹਾਨੂੰ ਸਾਰੀਆਂ ਭੇਜ ਦੇਣਾ ਇਹਦੇ ਵਿੱਚ ਇਹਨਾਂ ਫੋਟੋਆਂ ਦੇ ਵਿੱਚ ਜੇ ਮੇਰੀ ਗੱਲ ਮੈਂ ਸੱਚਾ ਸਹੀ ਆ ਕਿ ਬਿਕਰਮ ਜੀਠਿਆ ਸੱਚਾ ਝੂਠਾ ਪਾਈ ਹਰਜਿੰਦਰ ਸਿੰਘ ਰਾਜੀ ਰਾਗੀ ਪਾਠ ਕਰ ਰਹੇ ਨੇ ਇਹਨਾਂ ਫੋਟੋਆਂ ਦੇ ਵਿੱਚ ਪੈ ਵੀ ਸਿੱਧੂ ਤਲਵੰਡੀ ਸੱਬੋ ਵਾਲੇ ਉਹ ਵੀ ਆਉਣਗੇ ਇਹਨਾਂ ਫੋਟੋਆਂ ਦੇ ਵਿੱਚ ਫਤਿਹਜੰਗ ਸਿੰਘ ਬਾਜਵਾ ਵੀ ਹਾਜ਼ਰ ਸੀਗੇ ਇਹਨਾਂ ਫੋਟੋਆਂ ਦੇ ਵਿੱਚ ਪ੍ਰਤਾਪ ਬਾਜਵਾ ਵੀ ਸੀਗੇ ਇਹਨਾਂ ਫੋਟੋਆਂ ਦੇ ਵਿੱਚ ਆ ਸਾਰੀਆਂ ਤੁਹਾਨੂੰ ਮੈਂ ਫੋਟੋ ਭੇਜ ਦੇਣਾ ਇਕੱਲੇ ਇਕੱਲੇ ਬੰਦੇ ਨੂੰ ਜਾ ਕੇ ਪੁੱਛ ਲਿਓ ਵੀ ਜੇ ਉਹਨਾਂ ਨੇ ਅਮਨ ਰੋੜੇ ਤੇ ਵਿਕਰਮ ਮਜੀਠੀਏ ਨੂੰ ਕੋਈ ਗੱਲਾਂ ਮਾਰਦੇ ਦੇਖਿਆ ਤੇ ਸੱਚ ਝੂਠ ਦਾ ਨਾਟਕ ਹੈ ਜਿਹੜਾ ਉਦੀ ਹੋ ਜੂਗਾ ਭਾਈ ਹਰਜਿੰਦਰ ਸਿੰਘ ਰਾਗੀ ਜੀ ਨੂੰ ਪੁੱਛ ਲਿਓ ਜਾ ਕੇ ਵੀ ਅਮਨ ਰੋੜੇ ਤੇ ਵਿਕਰਮ ਮਜੀਠੀਏ ਨੇ ਕੋਈ ਗੱਲਾਂ ਬਾਤਾਂ ਮਾਰੀਆਂ ਨੇ ਕਿ ਨਹੀਂ ਮਾਰੀਆਂ ਨੇ ਪਾਠ ਤੇ ਉਹ ਬੈਠੇ ਨੇ ਹੋਰ ਥਾਂ ਹੈ ਕੋਈ ਨਹੀਂ ਮੈਂ ਜਾ ਕੇ ਬਰਾਬਰ ਬੈਠ ਗਿਆ ਮੂਰੇ ਬੈਠ ਸੁਣ ਲੋ ਸੁਣ ਲੋ ਮੇਰੀ ਗੱਲ ਸੁਣ ਲੋ ਹੁਣ ਵਿਕਰਮ ਜੀਠਿਆ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ ਤੈਨੂੰ ਭਰਾ ਮੇਰੇ ਆ ਗੱਲ ਇਹ ਹੈ ਵੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇੱਕ ਝੂਠੀ ਕਹਾਣੀ ਤੁਸੀਂ ਗੜ ਕੇ ਉਹ ਮੇਰੇ ਸਿਰ ਮੜ ਰਹੇ ਹੋ ਜੇ ਸਹੀ ਹੋ ਸੱਚੇ ਹੋ ਤੇ ਯਾਦਾ ਦਰਬਾਰ ਸਾਹਿਬ ਤੁਸੀਂ ਚੜਜੋ ਤੇ ਯਾ ਦਰਬਾਰ ਸਾਹਿਬ ਮੈਂ ਚੜ ਜਾਣਾ ਆ ਕੱਲੇ ਕੱਲੇ ਬੰਦੇ ਨੂੰ ਜਿਹੜੇ ਮੈਂ ਤੁਹਾਨੂੰ ਨਾਮ ਲਾਏ ਨੇ ਕੱਲੇ ਕੱਲੇ ਬੰਦੇ ਨੂੰ ਜਾ ਕੇ ਪੁੱਛ ਲਿਓ ਵੀ ਅਮਨ अरोੜੇ ਨੂੰ ਵਿਕਰਮ ਮਜੀਠੀਏ ਨਾਲ ਕੋਈ ਗੱਲਾਂ ਕਰਦੇ ਦੇਖਿਆ ਪਾਠ ਤੇ ਦੁਨੀਆ ਬੈਠੀ ਹੈ ਮੂਰੇ ਜਾ ਕੇ ਮੈਂ ਬੈਠ ਗਿਆ ਤੇ ਗੋਡੇ ਨਾਲ ਮੈਨੂੰ ਹੁਣ ਪਰ ਥੋਡੀਆਂ ਮੈਨੂੰ ਵੀ ਇਹ ਲੱਗਦਾ ਸੀਗਾ ਵੀ ਸ਼ਾਇਦ ਤੁਸੀਂ ਕਦੇ ਕੱਚੀ ਔਰ ਹਲਕੀ ਗੱਲ ਕਰਦੇ ਨਹੀਂ ਹੈਗੇ ਪਰ ਵਿਕਰਮ ਮਜੀਠੀਆ ਜੀ ਥੋੜੀ ਇਸ ਗੱਲ ਤੋਂ ਮੈਨੂੰ ਇੱਕ ਗੱਲ ਪਤਾ ਲੱਗ ਗਿਆ ਵੀ ਤੁਸੀਂ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਇੱਕ ਹਲਕੀ ਹੋਛੀ ਔਰ ਘਟੀਆ ਗੱਲ ਸਿਰਫ ਆਪਦੀ ਰਾਜਨੀਤੀ ਚਮਕਾਉਣ ਤੇ ਬਚਾਉਣ ਦੇ ਲਈ ਤੁਸੀਂ ਕਰ ਸਕਦੇ ਹੋ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਜਾਂ ਤਾਂ ਹੁਣ ਇਹ ਚੈਲੰਜ ਮਨਜ਼ੂਰ ਕਰ ਲਿਓ ਕਿ ਇਹ ਚੈਲੰਜ ਮਨਜ਼ੂਰ ਕਰ ਲਿਓ ਦੁਆਰਾ ਕਹਿ ਰਿਹਾ ਮੈਂ ਕਿ ਮੈਂ ਤੁਹਾਡੇ ਨਾਲ ਬੱਬੂ ਤੀਰਜੀਆਂ ਦੇ ਫਾਰਮ ਹਾਊਸ ਦੇ ਉੱਪਰ ਬੈਠ ਕੇ ਮੈਂ ਤੁਹਾਡੇ ਨਾਲ ਕੋਈ ਵੀ ਸਿਆਸੀ ਗੱਲ ਕੀਤੀ ਹੋਵੇ ਸਵਾਇ ਇੱਕ ਸਤਿ ਸ੍ਰੀ ਅਕਾਲ ਸਤਿ ਸ੍ਰੀ ਅਕਾਲ ਤੋਂ ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਜਾਂ ਝੂਠਾ ਬੰਦਾ ਇਹ ਜਾਂ ਗੁਰੂ ਦੀ ਹਾਜ਼ਰੀ ਦੇ ਵਿੱਚ ਕਹਾਣੀਆਂ ਘੜਨ ਵਾਲਾ ਬੰਦਾ ਮੈਨੂੰ ਛੋਸ਼ੇ ਛੱਡਣ ਦੀ ਆਦਤ ਨਹੀਂ ਹੈਗੀ ਨਾ ਮੈਨੂੰ ਜਵਲੀਆਂ ਮਾਰਨ ਦੀ ਆਤ ਹੈ ਜੇ ਮੈਂ ਇਹ ਕਹਾ ਕਿ ਵਿਕਰਮ ਮਜੀਠੀਆ ਮੈਨੂੰ ਕਿਤੇ ਕਹਿੰਦਾ ਜੀ ਕਿ ਸਾਡਾ ਤਾਂ ਪਣੋਈ ਆ ਜਿਹੜਾ ਉਹੀ ਨਹੀਂ ਖੇੜਾ ਛੜਦਾ ਹੈਗਾ ਅਕਾਲੀ ਦਲ ਦਾ ਬੇੜਾ ਡੋਪਤਾ ਉਹ ਤਾਂ ਖੇੜਾ ਛੜਾਵੇ ਇਹ ਗੱਲਾਂ 'ਚ ਗੱਲ ਬਣਦੀ ਹੈ ਬਈ ਸੋ ਇਸ ਕਰਕੇ ਮੇਰੇ ਕਹਿਣ ਦਾ ਮਤਲਬ ਇਹ ਆ ਜਿੰਨੇ ਬੰਦੇ ਨੇ 27 ਫੋਟੋਆਂ ਨੇ ਤੁਹਾਨੂੰ ਫਾਰਵਰਡ ਕਰ ਦੇਣਾ ਕੱਲੇ-ਕੱਲੇ ਬੰਦੇ ਨੂੰ ਜਾ ਕੇ ਮਜੀਠਿਆ ਵਾਲੇ ਤਸੱਲੀ ਕਰਨਾ ਤੁਸੀਂ ਮੀਡੀਆ ਵਾਲੇ ਤਸੱਲੀ ਕਰੋ ਤੇ ਜੇ ਤਸੱਲੀ ਥੋੜੀ ਨਾ ਹੋਵੇ ਸੁਣੋ ਜੇ ਥੋੜੀ ਤਸੱਲੀ ਨਾ ਹੋਵੇ ਤੇ ਬਿਕਰਮ ਜੀਠੀ ਨਾਲ ਉਹਦੀ ਤਸੱਲੀ ਕਰਾਉਣੀ ਹੋਵੇ ਤੇ ਯਾ ਉਹਦੇ ਜਵਾਕਾਂ ਨੂੰ ਲੈ ਕੇ ਦਰਬਾਰ ਸਾਹਿਬ ਉਹ ਚੜ ਜੇ ਤੇ ਨਹੀਂ ਬੈ ਚੜਦਾ ਇਹ ਛੁਰਲੀ ਛੱਡੀ ਕਿਉਂ ਮਜੀਠੀ ਉਹ ਸੁਣ ਤਾਂ ਉਹ ਯਾਰ ਮੇਰੀ ਗੱਲ ਸਮਝੋ ਉਹਦਾ ਆਦੀ ਆਤ ਬਣ ਚੁੱਕੀ ਹੈ ਇਹ ਛੁਰਲੀ ਛੱਡੀ ਕਿਉਂ ਨੇ ਛੁਰਲੀ ਛੱਡੀ ਛੁਰਲੀ ਕਿਉਂ ਛੱਡਦਾ ਉਹ ਤੁਸੀਂ ਹੁਣ ਇੱਕ ਯਾਰ ਛੁਰਲੀ ਉਹਨੂੰ ਅੱਜ ਤੱਕ ਕਦੇ ਬਿਕਰਮ ਜੀਠੀ ਨੂੰ ਕਿਸੇ ਨੇ ਛੁਰਲੀਆਂ ਦਾ ਜਵਾਬ ਦਿੱਤਾ ਨਹੀਂ ਹੈਗਾ ਪਰ ਉਹਨੂੰ ਕਹੇ ਹੁਣ ਕੋਣੇ ਗੱਧਾ ਸਿੰਘ ਫਸਾਲੇ ਇਹ ਅਮਨ ਅਰੋੜਾ ਹੈ ਕਹਿੰਦੇ ਐਵੇਂ ਭਲੇਖੇ ਚ ਨਾ ਰਹੇਗੀ ਸਾਰੇ ਭਲੇਖੇ ਦੂਰ ਕਰ ਦੂੰ ਤੇਰੇ ਮੈਂ ਰੋੜਾ ਸਾਹਿਬ ਲੱਗਦਾ ਕਿ ਹੁਣ ਜਿੱਦਾਂ ਅੱਗੇ ਕਹਿ ਮੈਂ ਕਿਹਾ ਕਿ ਜਦੋਂ ਪਾਰਟੀ ਦੇ ਆਪਸੀ મતਭੇਦ ਹੋ ਸਕਦੇ ਪਾਰਟੀਆਂ ਦੇ મતਭੇਦ ਹੋ ਸਕਦੇ ਨੇ ਕਹਿੰਦੇ ਪਰਸਨਲ ਇਕੋ ਜੇ ਹੋ ਜਾਣੇ ਕਿ ਲੱਗਦਾ ਕਿ ਹੁਣ ਇਨਸਾਨੀਅਤ ਤੌਰ ਤੇ ਵੀ ਕਿਸੇ ਦੂਸਰੇ ਪਾਰਟੀ ਨਾਲ ਬਹਿਣਾ ਔਕਾ ਹੋ ਗਿਆ ਮੈਂ ਆਹੀ ਤਾਂ ਹੁਣ ਮੈਂ ਮੈਂ ਇਹ ਉਸ ਦਿਨ ਬੈਠੇ ਸੀਗੇ ਹੁਣ ਮੈਂ ਪ੍ਰਮਾਤਮਾ ਨੂੰ ਉਸ ਦਿਨ ਤੱਕ ਗੁਰੂ ਮਹਾਰਾਜ ਦੀ ਯੂਰੀ ਚ ਬੈਠੇ ਸੀਗੇ ਹੁਣ ਮੈਂ ਤੁਹਾਡੇ মিডিਆ ਦੇ ਸਾਹਮਣੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਗੁਰੂ ਸਾਹਿਬ ਇਹੋ ਜਿਹੇ ਬੰਦੇ ਨਾਲ ਕਦੇ ਆਪਦੀ ਹਜ਼ੂਰੀ ਚ ਜਣਾ ਬਿਠਾਇਓ ਮੈਨੂੰ ਇਹੋ ਜਿਹੇ ਬੰਦੇ ਤੋਂ ਦੂਰ ਹੀ ਰੱਖਿਓ ਜਿਹੜੇ ਨਿਰੈ ਝੂਠ ਦਾ ਪਲੰਦਾ ਬੁਣਦੇ ਹੁਣ ਸੋ ਵਿਕਰਮ ਜੀਠੀਆ ਦੁਬਾਰਾ ਚੈਲੰਜ ਕਰਦਾ ਯਾਨੀ ਕਹਿ ਲਈ ਦੁਬਾਰਾ ਚੈਲੰਜ ਕਰਦਾ ਤੀਜੀ ਵਾਰੀ ਕਰ ਰਿਹਾ ਜੇ ਥੋੜੀ ਗੱਲ ਸਹੀ ਹੈ ਕਿ ਬੱਬੂ ਤੀਰਜਾ ਦੇ ਫਾਰਮ ਤੇ ਇੰਨਾ ਫੋਟੋਆਂ ਦੇ ਵਿੱਚ ਮੈਂ ਤੁਹਾਡੇ ਨਾਲ ਕੋਈ ਸਿਆਸੀ ਗੱਲ ਵੀ ਕੀਤੀ ਹੋਵੇ ਭਗਵਾਨਤ ਮਾਨ ਬਾਰੇ ਜਾਂ ਪੰਜਾਬ ਸਰਕਾਰ ਬਾਰੇ ਜਾਂ ਆਮ ਆਦੀ ਪਾਰਟੀ ਬਾਰੇ ਜਾਂ ਕੋਈ ਤੁਸੀਂ ਮੇਰੇ ਨਾਲ ਕੀਤੀ ਹੋਵੇ ਤੇ ਯਾਦਾ ਜਵਾਕਰ ਨੂੰ ਲੈ ਕੇ ਦਰਬਾਰ ਸਾਹਿਬ ਤੁਸੀਂ ਚੜ੍ਹਦੋ ਨਹੀਂ ਭਰਾ ਮੈਂ ਚੜ੍ਹਦਾ ਯਾਨੀ ਹੁਣ ਜਿਨਨੇ ਆਮ ਆਦੀ ਪਾਰਟੀ ਦੇ ਲੀਡਰ ਇਹਨੂੰ ਬਚਿਆ ਕਰਨਗੇ ਦੂਸਰੀ ਸਿਆਸੀ ਉਹ ਯਾਰ ਬਚਨ ਮੇਰੀ ਗੱਲ ਸਮਝੋ ਤੁਸੀਂ ਨਹੀਂ ਪਤਾ ਫਿਰ ਕੋਈ ਗੱਲ ਇਹੋ ਜਿਹੀ ਇਹੋ ਜੀ ਤੁਸੀਂ ਤੁਸੀਂ ਗੱਲ ਨੂੰ ਸਮਝੋ 1 ਮਿੰਟ ਯਾਰ ਜੇ ਕਿਤੇ ਕਿਸੇ ਸਿਆਸੀ ਪ੍ਰੋਗਰਾਮ ਤੇ ਚਲੋ ਅੱਡ ਗੱਲ ਹੈ ਹਾਂ ਉੱਥੇ ਤਾਂ ਕਿਹਨੇ ਇਕੱਠੇ ਹੋਣਾ ਹੁੰਦਾ ਜੇ ਕਿਸੇ ਧਾਰਮਿਕ ਸਮਾਜਿਕ ਪ੍ਰੋਗਰਾਮ ਤੇ ਇਕੱਠੇ ਹੋ ਜਾਂਨੇ ਆ ਤੇ ਤੇ ਉਹਦੇ ਵਿੱਚ ਉਹਦਾ ਤੁਸੀਂ ਰਾਜ ਬਾਅਦ ਸਿਆਸੀਕਰਨ ਕਰੋ ਛੋਟੀ ਗੱਲ ਮੇਰੀ ਇਸ ਤੋਂ ਹਲਕੀ ਔਰ ਘੱਟੀਆਂ ਗੱਲ ਕੀ ਹੋਊਗੀ ਮੈਂ ਮੈਂ ਵਿਕਰਮਜੀਤ ਸਿੰਘ ਵਜੀਠੀਏ ਤੋਂ ਉਹਨਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਇਹ ਲੱਗਦਾ ਸੀ ਜਿਹੜਾ ਬੰਦਾ ਇੰਨੇ ਕੌਨਫੀਡੈਂਸ ਨਾਲ ਗੱਲ ਕਰਦਾ ਹੈ ਮਾੜੀ-ਮੋਟੀ ਕੋਈ ਸੱਚਾਈ ਸਿਰ ਪੈਰ ਹੋਊਗਾ ਪਰ ਹਾਂ ਯਾਰ ਬੰਦਾ ਭਰਾ ਮੇਰਾ ਵਿਕਰਮਜੀਤ ਤੁਸੀਂ ਬੰਦੇ ਹਲਕੀ ਨਿਕਲੇ ਜੀ ओके ਜੀ ਥੈਂਕ ਯੂ ਨਹੀਂ ਲੱਗਦਾ ਵੀ ਇਹ ਬਿਆਨਬਾਜ਼ੀ ਕਿਉਂ ਕੀਤੀ ਜਾ ਰਹੀ ਹੈ ਤੁਸੀਂ ਲੇਟ ਆਏ ਹੋ ਲੇਟ ਆਏ ਹੋ ਹੁਣਾ ਹੁਣ ਜਿਹੜੀ ਗੱਲ ਹੁਣ ਮੈਨੂੰ ਨਾਲ ਸਵਾਲ ਕਰ ਰਹੇ ਹੁਣ ਜਾ ਕੇ ਉਹਨੂੰ ਪੁੱਛਿਓ ਇੱਕ ਵਾਰ ਹਿੰਦੀ ਚ ਕਰਨੀ ਆ